ਚੱਲ ਮੈਂ ਤਾਂ ਹੋ ਗਈ ਤਿਆਰ, ਹੁਣ ਮੈਂ ਜਿੱਲੀ ਨੂੰ ਵੇਖਾਂ ਕਿ ਉਹ ਵੀ ਤਿਆਰ ਹੋ। ਲੈਤਾ ਮਾਰਦੀ ਏਦਾਂ ਚੰਗੀ ਲੱਗਦੀ। ਚੱਲ ਵੇਖਾਂ ਸਹੀ ਹੋਈ ਆ ਤਿਆਰ। ਭੈਣਾ ਇਹਦਾ ਵੀ ਕਿਹੜਾ ਤਿਆਰ ਹੋਣਾ ਸੌਖਾ। ਇਹ ਦੀਦੀ ਹੋ ਗਈ ਤਿਆਰ?
ਆ ਮੈਂ ਰੁਮਾਲ ਲੱਭਣ ਡਈ ਹਾਂ।
ਆਹੇ ਤੇਰਾ ਰੁਮਾਲ ਨੀ ਲੱਭਾ ਸਵੇਰ ਦਾ।
ਆਹੇ ਆਵੇ ਬਸ, ਆਵੇ ਲੈ ਲਿਆ ਰੁਮਾਲ। ਠਹਿਰ ਜਾ ਇੱਕ ਮਿੰਟ ਮੇਰੀ ਭੈਣ, ਮੈਂ ਨਾ ਜੁੱਤੀ ਪਾ ਲਾਂ।
ਛੇਤੀ ਕਰ ਫਿਰ, ਬੱਸ ਲੰਘ ਜਾਣੀ ਤੇ ਜਾਂ ਤੈਨੂੰ ਚਾਹ ਪਾਣੀ ਵੀ।
ਆ ਜਾ ਆ ਜਾ। ਨਹੀਂ ਨਹੀਂ ਲੰਘਦੀ ਬਸ। ਚੱਲ ਚਲ ਆ ਮੇਰੀ ਭੈਣ, ਮੈਂ ਨਾ ਬੂਹਾ ਰਹਿਣ ਦੇ ਨਹੀਂ ਦਈ, ਬਾਹਰੋਂ ਕੁੰਡੀ ਮਾਰ ਦਿੰਦੀ ਲਾ।
ਰਹਿਣ ਦੇ, ਬੱਚ- ਨਿਆਣੇ ਘਰੇ ਹੀ ਆ। ਅੱਗੇ ਬੜੀ ਭੁੱਖੀ ਏ।
ਨਹੀਂ ਬਸ ਮੈਂ ਹੈ ਕੁੰਡਾ ਰਹਿਣ ਦੇ ਨਹੀਂ, ਬਾਹਰੋਂ ਗੇਟ ਨੂੰ ਜਿੰਦਰਾ ਮਾਰ ਦੂੰਗੀ, ਹੈਨਾ। ਚੱਲ ਚੱਲ ਛੇਤੀ ਚੱਲ, ਬੱਸ ਨਾ ਲੰਘ ਜੇ।
ਆ ਵੇਖ ਮੁੰਡਾ ਤੇਰਾ ਘਰੇ ਤੇ ਤੂੰ ਜਿੰਦਰੇ ਮਾਰਨ ਡਈ। ਉਹ ਫੋਨ ਵੇਂਦਾ ਫਿਰਨ ਡਿਆ, ਫੋਨ 'ਚ ਖੁੱਡਿਆ ਵਾ।
ਤਿਆਰ ਹੈ ਕੀ ਪੁੱਤ ਘਰ ਦਾ? ਆਹੋ ਚੱਲ ਆ ਮੈਂ ਗੇਟ ਨੂੰ ਨਹੀਂ ਹੁਣ ਜਿੰਦਰਾ ਮਾਰਨਾ, ਮੈਂ ਚੱਲੀ। ਜਾ ਕਮ ਛੇਤੀ, ਬੱਸ ਨਾ ਲੰਘ ਜੇ।
ਬੱਸ ਵੇ ਮੁੰਡਿਆ, ਬੱਸ ਤੇ ਨੀ ਲੰਘ ਗਈ? ਤੂੰ ਹੋਰ ਨਿੱਕਾ ਸਾਈਕਲ ਲੈ ਲਾ। ਚਾਰ ਵਜੇ
ਆ ਜਾ ਮਨਪ੍ਰੀਤ, ਚੱਲੀਏ ਵਾਂਦੇ। ਆ ਜਾ ਆ ਆ ਜਾ ਆ ਜਾ, ਬੱਸ ਦਾ ਟਾਈਮ ਹੋ ਗਿਆ।
ਨਹੀਂ ਨਹੀਂ, ਇਹਨੂੰ ਲੈ ਲਈਏ ਨਾਲ।
ਆ ਜਾ ਆ ਜਾ। ਆਵਾਜ਼ ਮਾਰਦੀ ਆਹੋ, ਇਹਨੂੰ ਵੀ ਨਾਲ ਲੈਨੇ ਆਗੇ।
ਆਹੋ, ਇਹਦੇ ਚੱਕਰ 'ਚ ਭਾਵੇਂ ਸਾਡੀ ਬੱਸ ਲੰਘ ਜੇ ਭੈਣਾ।
ਆਹੋ ਬੱਸ ਲੰਘ ਜੇ ਨੀ, ਬੂਹਾ ਖੜਕਾ ਕੀ ਕਰਨ ਡਈਆਂ ਏ।
ਨੀ ਕੁੜੀਏ, ਨੀ ਬੂਹਾ ਖੋਲ। ਆਇਆ ਦੀਦੀ ਤੂੰ ਵੀ ਤਾਂ।
ਆ ਮੈਂ ਚਾਚੀ
ਹਾਏ ਹਾਏ, ਕੌਣ ਆ ਗਿਆ? ਇੱਕ ਤੇ ਆ ਵੀ ਨਾ।
ਨੀ ਬਾਹਰ ਬੜੇ ਪੈ ਕੇ ਆਉਂਦੀਆਂ ਹਿਸਾਬ ਨਾਲ ਕੀ ਗੱਲ ਵਾ?
ਆਂਟੀ ਆ ਜਾਓ।
ਐ ਤੁਹਾਈ ਬੜੇ ਕੀ ਕੀ ਕਰਨ ਡਈਆਂ ਨੇ ਅੰਦਰ ਵੜ ਕੇ?
ਕੀ ਕਰਨ ਡਈ ਅੰਦਰ?
ਆਂਟੀ, ਟੀਵੀ ਵੇਖਣ ਡਈ ਹਾਂ।
ਅੱਛਾ ਅੱਛਾ,
ਟੀਵੀ ਵੇਖਣ ਡਈ ਹਾਂ? ਤੇ ਤੂੰ ਤੇ ਆਵਾਜ਼ ਹੀ ਨੀ ਕਿਤੇ ਦਿੰਦੀਆਂ। ਮਾਂ ਕਿੱਥੇ ਤੇਰੀ?
ਉਹ ਘਰੇ ਨਹੀਂ ਹੈਗੇ।
ਕਿੱਥੇ ਗਏ?
ਤੇ ਵਾਂਢੇ ਨਹੀਂ ਜਾਣਾ? ਅਸੀਂ ਤੈਨੂੰ ਫੋਨ ਕੀਤਾ ਤਿਆਰ ਹੋ ਜੀ, ਵਾਂਢੇ ਜਾਣਾ।
ਤੇ ਉਹ ਆਂਦੀ ਹੈ ਮੈਂ ਤਿਆਰ ਹੋਣ ਲੱਗੀ ਆ, ਤੇ ਉਹ ਕਿੱਥੇ ਗਈ, ਚਲੀ ਗਈ ਆ?
ਪਤਾ ਨਹੀਂ ਕਿੱਥੇ ਗਈ।
ਹਾਂ ਹਾਏ, ਦੱਸ ਕੇ ਨਹੀਂ ਗਈ ਤੈਨੂੰ?
ਨਹੀਂ। ਆਂਟੀ, ਪਾਣੀ ਪੀਓਗੇ?
ਹਾਂ ਲੈ ਆ ਪੁੱਤ ਥੋੜਾ ਜਿਹਾ। ਆਹੋ।
ਨਹੀਂ ਨੰਗੇ ਪੈਰੀ ਬਿਮਾਰ ਹੋਣਾ, ਚੱਪਲ ਪਾ।
ਉਹ ਛੇਤੀ ਛੇਤੀ ਤੇ ਚੇਤਾ ਭੁੱਲ ਗਿਆ।
ਤੂੰ ਤਾਂ ਅੱਗੇ ਮੈਨੂੰ ਜਾਪਣ ਦੀ ਬਿਮਾਰ ਆ ਜਿੱਦਾਂ।
ਮੰਮੀ ਕਿੱਥੇ ਗਈ, ਦੱਸ ਕੇ ਨਹੀਂ ਗਈ?
ਨਹੀਂ, ਦੱਸ ਕੇ ਨਹੀਂ ਗਏ। ਹਾਏ, ਹੁਣ ਇਹਨਾਂ ਨੂੰ ਕੀ ਦੱਸਾਂ ਵੀ ਮੰਮੀ ਵਾਲ ਕਰਾਉਣ ਗਈ ਹੈ। ਇੱਕ ਕੱਪ ਹੋ ਗਿਆ ਤੇ ਨਾਲੇ ਸੜ ਜਾਣਾ, ਵਾਲ ਕਰਾਉਣ ਗਈ ਹੈ। ਮੰਮੀ ਤੇ ਮਨਾ ਕਰਕੇ ਗਈ ਆ, ਰਹਿਣ ਦਿੰਨੀ, ਇਹਨਾਂ ਨੂੰ ਨਹੀਂ ਦੱਸਦੀ। ਪਾਣੀ ਫੜਾ ਦਿੰਨੀ। ਹਲੋ ਆਂਟੀ, ਪਾਣੀ।
ਅੱਛਾ।
ਅਸੀਂ ਤੇ ਘਰੋਂ ਆਏ ਆ, ਪੁੱਤ ਚੰਗਾ ਚੋਖਾ ਖਾਵਾਂਗੇ।
ਆਹੋ, ਦੱਸ ਕੇ ਨਹੀਂ ਗਈ ਉਹ, ਪਤਾ ਨੀ ਚੱਲਿਆ ਕਿੱਧਰ ਚਲੀ ਗਈ।
ਪਤਾ ਨਹੀਂ।
ਹੂੰ ਹੁਣ ਕਿੱਦਾਂ ਕਰੀਏ ਹੁਣ ਤੇ ਕੋਈ ਫੋਨ ਤੇ ਫੋਨ ਫੋਨ ਵੀ ਨਹੀਂ ਹੈਗਾ ਤੇਰੇ ਕੋਲ?
ਹੁਣ ਕੀ ਕਰੀਏ ਫਿਰ? ਤੇ ਬੱਸ ਵੀ ਲੰਘ ਗਈ ਤੇਰੀ ਲੱਗਦੀ।
ਨਹੀਂ, ਫੋਨ ਵੀ ਨਹੀਂ ਹੈਗਾ।
ਫੋਨ ਨਾਲ ਲੈ ਗਈ ਆ?
ਹਾਂਜੀ।
ਤੇ ਤੇਰੇ ਕੋਲ ਘਰ ਨਹੀਂ ਹੈਗਾ?
ਨਹੀਂ।
ਸਾਡੇ ਕੋਈ ਨੰਬਰ ਵੀ ਨਹੀਂ ਹੈਗਾ ਉਹਦਾ।
ਹੁਣ ਕੀ ਕਰੀਏ ਫਿਰ, ਘਰ ਚੱਲੀਏ?
ਨੰਬਰ ਉਹਨੇ ਚੇਂਜ ਕਰਾਇਆ ਹੀ ਉਹ ਆ ਦੋ ਤਿੰਨ ਦਿਨ ਹੋ ਗਏ, ਨੰਬਰ ਉਹਨੇ ਚੇਂਜ ਕਰਾਇਆ ਤਾਂ ਪਹਿਲਾਂ ਫੋਨ ਤੇ ਚੱਲਦਾ ਸੀ ਤੇ ਨੰਬਰ ਉਹਨੇ ਚੇਂਜ ਕਰਾਇਆ ਹੀ।
ਹਮ। ਤੇ ਹੁਣ ਬੱਸ ਵੀ ਲੰਘ ਗਈ ਹੋਵੇ, ਟਾਈਮ ਕਿੰਨਾ ਹੋ ਗਿਆ।
ਆ ਬੱਸ ਦਾ ਵੀ ਟਾਈਮ ਲੰਘ ਗਿਆ ਤੇ ਹੁਣ ਦੱਸ, ਉਹ ਆਂਦੀ ਆਪਾਂ ਇਕੱਠੇ ਚੱਲ ਜਾਂਗੇ ਸਕੂਟਰੀ ਤੇ।
ਪਤਾ ਨਹੀਂ ਫਿਰ ਉਹ ਕਿੱਥੇ ਗਏ, ਮੈਨੂੰ ਦੱਸ ਕੇ ਜਾਂਦੇ ਤੇ ਮੈਂ ਦੱਸ ਦਿੰਦੀ ਕਿੱਥੇ ਗਏ ਆ।
ਬਸ ਹੁਣ ਫੇਰ ਆਪਾਂ ਚੱਲੀਏ ਫਿਰ ਹੈਂ। ਤੇ ਆਹੋ, ਹੁਣ ਦੱਸ ਕੇ ਤੇ ਤੈਨੂੰ ਗਏ ਨਹੀਂ ਆ ਤੇ ਹੁਣ ਮੰਮੀ ਨੂੰ ਦੱਸ ਦੇਈ ਕਿ ਅਸੀਂ ਫਿਰ ਇਕੱਲੇ ਚੱਲ ਜਾਂਦੀਆਂ ਕਿ ਮੈਂ ਆਪੇ ਚੱਲ ਜੂਗੀ ਜਦੋਂ ਜਾਣਾ ਹੋਊਗਾ ਉਹਨੇ।
ਦੱਸਦੀ ਆਪਣੀ ਓਦਾਂ ਮਾਂ ਨੂੰ ਪਿਆਈਆਂ ਸੀ।
ਹਾਂ,
ਹੁਣ ਤੇ ਤੇਰੀ ਬੱਸ ਲੰਘ ਜਾਣੀ, ਕਾਹਤੇ ਜਾਣਾ ਈ ਆ? ਦੂਰ ਬੜੀ ਆ।
ਆ ਦੋ ਮਿੰਟ ਸਕੂਟਰੀ ਤੇ ਸਕੂਟਰੀ ਲੈ ਜਾਂਦੇ ਆ, ਉਹ ਚੱਲ ਜਾਂਗੇ।
ਸ਼ੁਕਰ ਆ ਚੱਲ ਗਏ। ਐਵੇਂ ਮੰਮੀ ਦੱਸ ਮੰਮੀ ਨੂੰ ਇਹਨਾਂ ਨੂੰ ਦੱਸ ਦਿੰਦੀ ਤੇ ਮੇਰੀ ਮੰਮੀ ਗੁੱਸੇ ਹੁੰਦੀ ਮੈਨੂੰ।
ਕਰ ਲੈ।
ਕਰ ਲੈਣੀ ਆਂਟੀ। ਮੈਂ ਤੇ ਜਾ ਕੇ ਟੀਵੀ ਵੇਖਾਂ।
ਇਹ ਮੋਹਾਂ ਹੀ ਕਿਤੇ ਬੱਸ ਹੁਣ ਉੱਥੇ ਗੱਲੀ ਲੱਗ ਇਹਨੇ ਸਵਾਹ ਸਾਨੂੰ ਜਾਣ ਦੇਣਾ ਵਾਂਦੇ, ਬੱਸ ਲੰਘਾਤੀ। ਮੈਂ ਤੇ ਬਵਾਂ ਇਹਨਾਂ ਦੇ ਘਰ, ਉਹ ਤੇ ਆਈ ਨੀ ਜਿੱਲੀ ਜੀ। ਇੱਕ ਤੇ ਸਹੇਲੀਆਂ ਬੜੀਆਂ ਟੱਕਰ ਜਾਂਦੀਆਂ ਰਾਹ 'ਚ। ਹੁਣ ਇੱਥੇ ਬਹਿ ਜਾਂਦੀ।
ਆ ਗਈ ਨਹੀਂ ਤੇ ਪਨੀ ਕਮਲ ਆਈ ਕਿ ਨਹੀਂ ਅਜੇ? ਹਾਂ ਹਾਂ, ਥੱਕ ਗਈ ਨਹੀਂ ਆ ਕੇ ਤੂੰ ਕਦੋਂ ਆਈ ਹੈ?
ਆ ਗਈਆਂ ਨੀ ਭੈਣਾਂ। ਮੈਂ ਤੇ ਉਦੋਂ ਤੋਂ ਗੱਲ ਉਡੀਕਣ ਦੇ ਚੱਕਰ ਜਦ ਬੱਸ ਲੰਘਾ ਲਈ, ਖਾਦਾ ਪੀਤਾ ਉੱਥੇ ਕੱਖ ਨਾ ਪਹੁੰਚੀਆਂ ਉਹਨਾਂ ਤੇ ਖਾਣਾ ਕੀ।
ਹਾਂ, ਤੇ ਫਿਰ ਕੀ ਕਰਦੇ ਫਿਰ?
ਆਹੋ, ਤੂੰ ਵੀ ਇਹਨੂੰ ਡੀਕ ਲਾ, ਉਹਨੂੰ ਡੀਕ ਲਾ, ਉਹਦੇ ਲਾਗੇ ਖਲੋ, ਉਹਦੇ ਲਾਗੇ ਖਲੋ।
ਮੈਂ ਕਹਿਣ ਤੇ ਨਹੀਂ ਸਵੇਰੇ ਫੋਨ ਕਰਨ ਡਈ, ਮੈਨੂੰ ਵੀ ਨਾਲ ਲੈ ਕੇ ਜਾਇਓ ਤੇ ਜਾਂਦੇ ਨੂੰ ਘਰ ਹੀ ਨਹੀਂ ਉਹ।
ਬੱਤੀ ਤੇ ਤੇਰੀਆਂ ਸਹੇਲੀਆਂ ਰਾਹ 'ਚ।
ਹਾਂ, ਤੇ ਕੀ ਕਰਾਂ ਫਿਰ ਹੁਣ? ਤੈਨੂੰ ਪਤਾ ਰਾਜ ਕੋਈ ਮਿਲ ਜਾਏ ਤੇ ਫਿਰ ਉਹਨੂੰ ਬੋਲਣਾ ਤੇ ਪੈਂਦਾ, ਦੱਸਣਾ ਤੇ ਪੈਂਦਾ ਹੀ ਕਿ ਚੱਲੇ ਆਪਾਂ।
ਆਹੋ, ਪਹਿਲਾਂ ਤੂੰ ਸਾਰੀ ਸਟੋਰੀ ਦੱਸਦੀ, ਕਿੱਥੇ ਚੱਲੀਆਂ, ਕਿੱਥੋਂ ਆਈਆਂ। ਚੰਗਾ ਭੈਣਾ, ਮੈਂ ਤਾਂ ਰੋਟੀ ਪਾਣੀ ਕਰਨਾ, ਮੈਂ ਚੱਲੀ ਆ।
ਚੱਲ ਨਹੀਂ, ਬਹਿ ਜਾ ਘੜੀ, ਕੀ ਕਰਨਾ ਹੈ? ਵਜੇ ਤਿੰਨ ਵਜੇ ਆ ਤੇ ਹੁਣੇ ਤੂੰ ਜਾ ਕੇ ਤੇ ਬਹਿ ਜਾ, ਰੋਟੀ ਪਾਣੀ ਹੁਣੇ ਕਰ ਲੈਣਾ ਤੂੰ।
ਆਹੋ, ਨਹੀਂ ਭੈਣਾ, ਮੈਂ ਤੇਰਾ ਸਾਥ ਨਹੀਂ ਕਰਨਾ ਗਾਂ ਤੋਂ।
ਲੈ ਇਦਾਂ ਨਾ ਨਾ ਤੂੰ ਚੱਟ ਤੋਂ ਚੱਟ ਤੂੰ ਤੜ ਤੋਂ ਫੜ ਹੋ ਜਾਂਦੀ ਹੈ।
ਤੂੰ ਤਾਂ ਉਹਨੂੰ ਡੀਕ, ਉਹਨੂੰ ਡੀਕ। ਤਰੜ ਫੜ ਕੇ ਹੁਣ ਅਗਲੇ ਗੁੱਸਾ ਨਾ ਕਰਨ ਆਈਆਂ ਨੇ ਸਾਡੇ ਘਰ।
ਤੇ ਕੋਈ ਨਹੀਂ ਆਪੇ ਕਰ।
ਗੱਲ ਹੋਈ, ਨਾਤੀ ਧੋਤੀ ਰਹਿ ਗਈ ਤੇ ਉੱਤੇ ਮੱਖੀ ਬਹਿ ਗਈ।
ਤੇ ਕੋਈ ਗੱਲ ਨਹੀਂ, ਫੇਰ ਕੀ ਹੈ, ਨਾਤੀ ਧੋਤੀ ਅੱਗੇ ਵੀ ਨਹਾਉਂਦੇ ਆ ਕਿ ਆਪਾਂ ਨਹਾਤੇ ਬਗੈਰ ਰਹਿੰਦੇ ਆ?
ਆਹੋ,
ਆਹ ਇਹ ਕਿਹੜੀ ਗੱਲ ਆ?
ਨਵੇਂ ਕੱਪੜੇ ਪ੍ਰੈਸ ਕੀਤੇ, ਪਾਏ ਗਈਆਂ ਭੈਣਾਂ।
ਕੋਈ ਗੱਲ ਨਹੀਂ ਫੇਰ।
ਜਿਹੜੀ ਆਈ ਉਹਨੇ ਦੱਸਿਆ ਕੱਖ ਨਾ, ਸੱਚ ਦੱਸਿਆ, ਮੈਨੂੰ ਪਤਾ ਸੀ ਕਿੱਥੇ ਗਈ ਨਹੀਂ ਗਈ ਇਹਨੂੰ।
ਤੇ ਦੱਸਿਓ ਦੋ ਦੱਸਦੀ ਆ ਫਿਰ ਅਗਲੀ ਮਾਂ ਪੱਕ ਨੀ ਮਾਂ ਨੇ ਪੱਕੀ ਕਰਕੇ ਗਈ ਹੋਣੀ ਉਹਨੂੰ।
ਆਹੋ, ਤੇ ਫਿਰ ਬੱਸ ਲੰਘਾਈ ਨਾ। ਤੇ ਕਸੂਰ ਕਿਹਦਾ ਹੋਇਆ? ਤੇਰਾ ਹੋਇਆ ਨਾ।
ਹਾਂ, ਚਲ ਅੱਛਾ, ਕੋਈ ਗੱਲ
ਇਹਨੂੰ ਲੈ ਕੇ ਜਾਣਾ, ਉਹਨੂੰ ਕੱਲੀ ਨਹੀਂ ਜਾਣਾ ਮੈਂ।
ਨਹੀਂ। ਆਹ ਚੱਲ ਕੋਈ ਨਹੀਂ।
ਆਹੋ,
ਮੈਂ ਫਿਰ ਗੁੱਸਾ ਕਰੂੰਗੀ, ਸਵੇਰੇ ਫੋਨ ਕੀਤਾ ਹੀ ਉਹਨੇ ਤੇ ਫਿਰ ਕਹੂਗੀ ਮੈਨੇ। ਚਲ ਹੁਣ ਆਪਾਂ ਸੱਚ
ਤੇ ਪੁੱਛੇ ਤੇ ਮੈਂ ਸਵੇਰ ਦੀ ਰੋਟੀ ਨਹੀਂ ਖਾਧੀ।
ਕਿਉਂ?
ਮੈਂ ਉੱਥੋਂ ਪਕੌੜੇ ਖਾਣੇ, ਕੇਕ ਖਾਣਾ, ਚੰਗਾ ਚੋਖਾ ਖਾਣਾ।
ਆਏ ਹਾਏ, ਹਾਂ,
ਤੂੰ ਤੇ ਆਪ ਚਾਰ ਪੰਜ ਖਾ ਲਈਆਂ ਹੋਣੀਆਂ।
ਆਜ ਮੈਂ ਤਾਂ ਖਾ ਗਈ ਹਾਂ ਕਿ ਢਾਈ ਕੁ ਰੋਟੀਆਂ।
ਲੈ ਤੇ ਤੈਨੂੰ ਕੀ ਲੋੜ ਸੀ?
ਆਹ ਆਹ ਤੇ ਤੂੰ ਪਕੌੜੇ ਵੇਚਣੇ?
ਇਹਨੇ ਤੇ ਖਜਾਲੇ ਲੰਗਰੇ ਚੱਲ ਜਾਂਦੀਆਂ, ਪਰ ਐਵੇਂ ਘਰ ਨੂੰ ਆਈਆਂ।
ਚੱਲ ਜਾ, ਸਵੇਰੇ ਸਵੇਰੇ ਜਾਵਾਂਗੇ ਲੰਗਰ, ਸਵੇਰੇ ਪੂਰੀ ਵਾਲੇ ਲੰਗਰ ਲੱਗਣਾ ਹੀ, ਉਹਦੇ ਚਲਾਂਗੀਆਂ।
ਚੱਲ ਸਵੇਰੇ ਘਰ ਚੱਲ ਏਦਾਂ ਹੀ ਕਰਾਂਗੇ, ਲੰਗਰੇ ਚੱਲ ਜਾ।
ਆਹ ਸਵੇਰੇ ਚਲਾਂਗੀ।
ਚੰਗਾ ਫਿਰ ਮੈਂ ਹੁਣ ਜਾਨੀ ਆ।
ਚੱਲ ਚੰਗਾ ਫਿਰ, ਚੱਲ ਜਾ ਜਾ ਫਿਰ, ਚੰਗਾ।
ਚੰਗਾ ਚੱਲ ਠੀਕ ਹੈ।